ਸਲਾਮ ਵਾਲੇਕੁਮ ਜੀ ਸਾਰਿਆਂ ਨੂੰ, ਸਵਾਗਤ ਕਰਦੇ ਆਪ ਸਭ ਦਾ ਸਾਡੇ ਚੈਨਲ Panj peer sarkar ਤੇ। ਦੁਆ ਫਰਿਆਦ ਕਰਦੇ ਹਾਂ ਆਪ ਸਾਰੇ ਤੰਦਰੁਸਤ ਠੀਕ ਠਾਕ ਹੋਵੋਗੇ। ਅੱਜ ਅਸੀਂ ਆਪ ਦੇ ਲਈ ਇੱਕ ਜੰਤਰ ਲੈ ਕੇ ਆਏ ਹਾਂ, ਇੱਕ ਤਵੀਤ, ਤਾਵੀਜ਼ ਵੀ ਕਹਿ ਦਿੰਦੇ ਆ, ਤਵੀਤ ਵੀ ਕਹਿ ਦਿੰਦੇ ਆ, ਜੰਤਰ ਵੀ ਕਹਿ ਦਿੰਦੇ ਆ। ਤੋ ਅਸੀਂ ਲੈ ਕੇ ਆਏ ਹਾਂ, ਬਹੁਤ ਵਧੀਆ ਤੇ ਸਾਡਾ ਅਜ਼ਮਾਇਆ ਅਜਮਾਇਆ ਕਿ ਅਸੀਂ ਇਹਨੂੰ ਖੁਦ ਵਰਤਦੇ ਹਾਂ। ਤੋ ਇਹ ਇਸ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ Panj peer sarkar ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਬੈਲ ਆਈਕਨ ਨੂੰ ਦੱਬ ਕੇ ਰੱਖੋ ਤਾਂ ਜੋ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਆਪ ਸਭ ਨੂੰ ਸਭ ਤੋਂ ਪਹਿਲਾਂ ਮਿਲਣ। ਸੋ ਜਿਹੜਾ ਅਸੀਂ ਅੱਜ ਤੁਹਾਨੂੰ ਨਾ ਇੱਕ ਜੰਤਰ ਜਾਂ ਇਹ ਤਵੀਤ ਤੁਹਾਨੂੰ ਦੇਣ ਜਾ ਰਹੇ ਹਾਂ, ਇਹ ਬਹੁਤ ਵਧੀਆ ਚੀਜ਼ ਆ। ਇਹ ਤੁਸੀਂ ਹਰੇਕ ਚੀਜ਼ ਦੇ ਕੰਮ ਲੈ ਸਕਦੇ ਹੋ ਤੇ ਸਾਡੇ ਗੁਰੂਆਂ ਦਾ ਬਖਸ਼ਿਆ ਹੋਇਆ ਸਾਨੂੰ ਇਹ ਇਜਾਜ਼ਤ ਮਿਲੀ ਤਾਂ ਤੁਹਾਨੂੰ ਅਸੀਂ ਇਹ ਦੇਣ ਜਾ ਰਹੇ ਹਾਂ। ਇਹ ਤਵੀਤ ਨੂੰ ਤੁਸੀਂ ਬਰਕਤ ਲਈ ਵੀ ਯੂਜ਼ ਕਰ ਸਕਦੇ ਹੋ। ਜਿਵੇਂ ਕਿਸੇ ਦੇ ਘਰੇ ਕੋਈ ਧਨ ਦੌਲਤ ਨਹੀਂ ਖੜ੍ਹਦਾ ਹੈਗਾ ਜਾਂ ਪੈਸੇ ਆਉਂਦੇ ਆ ਨਿਕਲ ਜਾਂਦੇ ਨੇ, ਬਰਕਤ ਨਹੀਂ ਹੈਗੀ, ਤਾਂ ਉਹ ਬਰਕਤ ਲਈ ਵੀ ਅਤੇ ਤੁਸੀਂ ਇਹਨੂੰ ਵਰਤ ਸਕਦੇ ਹੋ। ਜਾਂ ਕਿਸੇ ਨੂੰ ਡਰ ਭੈ ਲੱਗਦਾ ਉਹਦੇ ਲਈ ਵੀ ਤੁਸੀਂ ਇਹਨੂੰ ਵਰਤ ਸਕਦੇ ਹੋ। ਅਤੇ ਸਭ ਤੋਂ ਵੱਡੀ ਗੱਲ ਆ ਕਿ ਜਿਵੇਂ ਤੁਸੀਂ ਕਿਸੇ ਦਾ ਇਲਾਜ ਕਰ ਰਹੇ ਹੋ, ਜਿਹੜੇ ਗੱਦੀਆਂ ਕਰਦੇ ਕਿਸੇ ਦਾ ਇਲਾਜ ਕਰਦੇ ਨੇ, ਤਾਂ ਉਹਨਾਂ ਨੂੰ ਨਾ ਅਗਲੇ ਨੂੰ ਜਦੋਂ ਇਲਾਜ ਕਰਦੇ ਨੇ ਤਾਂ ਉਹਨਾਂ ਨੂੰ ਜਲ ਪਾਣੀ ਪੜ੍ਹ ਕੇ ਦੇਣਾ ਪੈਂਦਾ ਆ, ਨਾਲ ਕੋਈ ਰਾਖ ਦਿੰਦਾ ਆ, ਕੋਈ ਜਲ ਪਾਣੀ ਦੇ ਦਿੰਦਾ ਆ, ਕੋਈ ਇਲਾਇਚੀਆਂ ਦੇ ਦਿੰਦਾ, ਹਰੇਕ ਤਰ੍ਹਾਂ ਦੀ ਚੀਜ਼ ਦਿੰਦਾ, ਕੋਈ ਲੌਂਗ ਵੀ ਦੇ ਦਿੰਦਾ ਪੜ੍ਹ ਕੇ, ਕੋਈ ਪ੍ਰਸ਼ਾਦ ਵੀ ਅਗਲੇ ਪੜ੍ਹ ਕੇ ਦੇ ਦਿੰਦੇ ਹੁੰਦੇ ਆ ਵੀ ਚੱਲ ਇਹਦੇ ਨਾਲ ਫਰਕ ਪੈ ਜਾਊਗਾ। ਅਤੇ ਨਾਲ ਦੀ ਨਾਲ ਇੱਕ ਟਵੰਟੀ ਫੋਰ ਆਵਰਸ ਦੇ ਲਈ, ਚੌਵੀ ਘੰਟੇ ਦੇ ਲਈ, ਹੁਣ ਚੌਵੀ ਘੰਟੇ ਦਾ ਉੱਥੇ ਗੁਰਪੀਰ ਵੀ ਨਹੀਂ ਖੜ੍ਹਦਾ ਹੁੰਦਾ, ਪਹਿਰਾ ਨਹੀਂ ਲੱਗਦਾ ਹੁੰਦਾ ਇੱਦਾਂ, ਪਹਿਰੇ ਹਟ ਵੀ ਜਾਂਦੇ ਹੁੰਦੇ ਕਿਸੇ ਵੇਲੇ, ਜਾਂ ਬੰਦਾ ਹੀ ਕਿਤੇ ਗੰਦਾ ਬੰਦਾ ਹੋ ਜਾਵੇ ਤਾਂ ਵੀ ਹੋ ਜਾਂਦਾ। ਤਵੀਤ ਨਾਲ ਹੁੰਦਾ ਇੱਦਾਂ ਹੀ ਆ, ਤਵੀਤ ਨਾਲ ਵੀ ਜਿਵੇਂ ਛਿਲੇ ਵਾਲੇ ਜਾਂ ਮਰਗਤ ਵਾਲੇ ਘਰ ਚਲਾ ਗਿਆ ਤਾਂ ਖਰਾਬ ਹੋ ਜਾਂਦਾ ਹੈ, ਪਰ ਪਰਹੇਜ਼ ਰੱਖੋ ਤਾਂ ਤਵੀਤ ਚੌਵੀ ਘੰਟੇ ਕੰਮ ਕਰਦਾ ਆ। ਸੋ ਇਹ ਤਵੀਤ ਤੁਸੀਂ ਉੱਥੇ ਵੀ ਦੇ ਸਕਦੇ ਹੋ ਜਦੋਂ ਤੁਸੀਂ ਇਲਾਜ ਕਰ ਰਹੇ ਹੋ, ਉਹਦੀ ਰੱਖਿਆ ਕਰੂਗਾ। ਬਹੁਤ ਵਧੀਆ ਚੀਜ਼ ਆ, ਤੁਸੀਂ ਆਪਦੇ ਲਈ ਵੀ ਯੂਜ਼ ਕਰ ਸਕਦੇ ਹੋ। ਜੇ ਆਪਣੇ ਆਪ ਤੁਸੀਂ ਆਪਣੇ ਲਈ ਰੱਖਣਾ ਆ ਤਾਂ ਤੁਸੀਂ ਜਿਹੜੇ ਵੀ ਦੇਵੀ ਦੇਵਤੇ ਨੂੰ ਮੰਨਦੇ ਹੋ, ਪੀਰ ਪੈਗੰਬਰ ਨੂੰ ਮੰਨਦੇ ਹੋ, ਉਹਨਾਂ ਦਾ ਨਾਂ ਲੈ ਕੇ ਤੁਸੀਂ ਆਪਦੀ ਜੇਬ 'ਚ ਰੱਖ ਸਕਦੇ ਹੋ। ਅਗਰ ਤੁਸੀਂ ਸੇਵਾ ਨਹੀਂ ਕੋਈ ਕੀਤੀ ਹੋਈ, ਜਿਹੜਾ ਆਮ ਬੰਦਾ ਹੈ, ਸਧਾਰਨ ਬੰਦਾ, ਤੁਸੀਂ ਆਪਣੇ ਦੇਵੀ ਦੇਵਤਿਆਂ ਦਾ ਨਾਂ ਲੈ ਕੇ ਜਾਂ ਖਵਾਜਾ ਪੀਰ ਦੀ ਇੱਕ ਹਾਜ਼ਰੀ ਦੇ ਕੇ ਤੁਸੀਂ ਇਹਨੂੰ ਉੱਥੇ ਧੂਪ ਕੇ ਇਹਨੂੰ ਤੁਸੀਂ ਆਪਦੇ ਕੋਲ ਰੱਖ ਸਕਦੇ ਹੋ। ਜਿਹੜੇ ਗੱਦੀਆਂ ਵਾਲੇ ਨੇ ਉਹ ਆਪਣੇ ਤਰੀਕੇ ਦੇ ਨਾਲ ਇਹਨੂੰ ਵਰਤ ਸਕਦੇ ਆ, ਜਿੱਦਾਂ ਵੀ ਵਰਤਣਾ ਚਾਹੁੰਦੇ ਨੇ। ਜਿਵੇਂ ਕਿ ਤੁਸੀਂ ਕਿਸੇ ਪੀਰ ਪੈਗੰਬਰ ਜਾਂ ਕਿਸੇ ਗੁਰਪੀਰ ਦਾ ਪਹਿਰਾ ਲਾ ਕੇ ਤੁਸੀਂ ਇਸ ਤਵੀਤ ਦੇ ਉੱਤੇ ਅਗਲੇ ਨੂੰ ਦੇ ਸਕਦੇ ਆ, ਰੱਖਿਆ ਵੀ ਕਰੂਗਾ, ਬਰਕਤ ਲਈ ਦੇਣਾ ਬਰਕਤ ਵੀ ਪਾਊਗਾ, ਦੁਕਾਨ ਬੰਦ ਆ ਜਾਊ, ਕਾਰੋਬਾਰ ਠੱਪ ਆ, ਤੁਸੀਂ ਉੱਥੇ ਵੀ ਇਹਨੂੰ ਲਾ ਸਕਦੇ ਹੋ। ਬਹੁਤ ਵਧੀਆ ਕੰਮ ਕਰਦਾ ਹੈ। ਅਤੇ ਇਹ ਸਪੈਸ਼ਲ ਇੱਕ ਗੱਲ ਦੱਸ ਦਿੰਦਾ, ਇਹਨੂੰ ਕਿਸੇ ਜੇਬ 'ਚ ਜਾਂ ਗਲ 'ਚ ਨਹੀਂ ਪਾਉਣਾ ਹੈਗਾ, ਇਹ ਡੋਲੇ ਲਈ ਬੰਨ੍ਹਣ ਲਈ ਹੈ। ਇਹ ਜੇ ਘਰ 'ਚ ਕਿਸੇ ਲਾਉਣਾ ਆ ਤਾਂ ਕੰਧ ਕੁੰਧ 'ਤੇ ਲੱਗੂਗਾ, ਅਤੇ ਜੇ ਇਨਸਾਨ ਨੇ ਕਿਸੇ ਨੇ ਆਪ ਵਰਤਣਾ ਤਾਂ ਲੇਡੀਜ਼ ਲਈ ਖੱਬਾ ਡੋਲਾ ਅਤੇ ਜੈਂਟਸ ਲਈ ਸੱਜਾ ਡੋਲਾ। ਸੱਜੇ ਡੋਲੇ 'ਤੇ ਜੈਂਟਸ ਦੇ, ਬੰਦਿਆਂ ਦੇ ਸੱਜੇ ਡੋਲੇ 'ਤੇ ਬੰਨ੍ਹ ਹੁੰਦਾ, ਲੇਡੀਜ਼ ਦੇ ਖੱਬੇ ਡੋਲੇ 'ਤੇ ਬੰਨ੍ਹ ਹੁੰਦਾ। ਸੋ ਇਸ ਚੀਜ਼ ਦਾ ਤੁਸੀਂ ਬਹੁਤ ਖਿਆਲ ਰੱਖਣਾ ਆ।
ਸੋ ਇਸ ਤਵੀਤ ਨੂੰ ਤੁਸੀਂ ਪਹਿਲਾਂ ਸਿੱਧ ਕਰ ਲੈਣਾ ਹੈ। ਸਿੱਧ ਕਰਨ ਲਈ ਤੁਸੀਂ ਕਰਨਾ ਕੀ ਆ, ਜਿਸ ਦਿਨ ਤੁਹਾਡਾ ਤੁਸੀਂ ਮਾੜੀ ਮੋਟੀ ਜਿਹੜੇ ਵੀ ਗੁਰੂ ਪੀਰ ਨੂੰ ਮੰਨਦੇ ਆ ਉਹ ਗੁਰੂ ਪੀਰ ਨੂੰ ਹੀ ਮੰਨਣਾ ਤੁਸੀਂ। ਜਿਹੜੇ ਨਹੀਂ ਕਿਸੇ ਕੋਈ ਚਿੱਲਾ ਸਾਧਨਾ ਕੀਤੀ ਹੋਈ ਤੁਸੀਂ ਉਹਨੂੰ ਮੰਨਣਾ। ਅਤੇ ਜਿਨ੍ਹਾਂ ਨੇ ਚਿੱਲੇ ਸਾਧਨਾ ਕੀਤੀ ਹੈ ਤਾਂ ਉਹਨਾਂ ਨੇ ਕੀ ਕਰਨਾ ਤੁਸੀਂ ਸਾਰਿਆਂ ਨੇ ਕਿ ਹੋਲੀ ਵਾਲੇ ਦਿਨ ਜਾਂ ਕਿਸੇ ਸੂਰਜ ਗ੍ਰਹਿਣ ਜਾਂ ਚੰਦ ਗ੍ਰਹਿਣ, ਜਿੱਦਣ ਵੀ ਉਹ ਗ੍ਰਹਿਣ ਹੋਵੇ ਜਾਂ ਹੋਲੀ ਹੋਵੇ ਜਾਂ ਦੀਵਾਲੀ ਹੋਵੇ, ਤੁਸੀਂ ਇਹਨਾਂ ਦਿਨਾਂ ਦੇ ਵਿੱਚ ਜਾਂ ਹੁਣ ਮੂਹਰੇ ਹੋਲੀ ਆਉਣ ਵਾਲੀ ਆ, ਤਾਂ ਤੁਸੀਂ ਉਸ ਦਿਨ ਇਹਨੂੰ ਤੁਸੀਂ ਇੱਕ ਸੌ ਇੱਕ ਵਾਰ ਕੇਸਰ ਦੇ ਨਾਲ ਲਿਖ ਲਿਓ। ਕੇਸਰ ਦੇ ਨਾਲ ਇੱਕ ਸੌ ਇੱਕ ਤਵੀਤ ਲਿਖ ਲਿਓ। ਜੇ ਨਹੀਂ ਗੁੰਜਾਇਸ਼ ਲਿਖਣ ਦੀ ਕੇਸਰ ਦੇ ਨਾਲ, ਕਿਉਂਕਿ ਸਾਡੇ ਇਹ ਤਾਂ ਹੈ ਨਹੀਂ, ਜਿਹਦੇ 'ਚ ਹੈਗੀ ਆ ਉਹ ਕਰ ਸਕਦਾ ਆ ਕੇਸਰ ਦੇ ਨਾਲ। ਜੇ ਨਹੀਂ ਗੁੰਜਾਇਸ਼, ਅਸੀਂ ਵੀ ਨਹੀਂ ਕੇਸਰ ਨਾਲ ਲਿਖ ਲਿਖ ਕੇ ਸਿੱਧ ਕੀਤਾ, ਅਸੀਂ ਇਹਨੂੰ ਇੱਦਾਂ ਹੀ ਸਿੱਧ ਕੀਤਾ ਹੋਇਆ ਅਤੇ ਭਗਤੀ ਕੀਤੀ ਆ ਹਵਨ ਕੁੰਡ ਦੇ ਵਿੱਚ ਹਵਨ ਧੂਪ ਪਾ ਕੇ ਆਪਣਾ ਤਸਬੀਹਾਂ ਕੱਢ ਕੇ ਅਤੇ ਇਹਨੂੰ ਪੈੱਨ ਦੇ ਨਾਲ ਹੀ ਅਸੀਂ ਪੈੱਨ ਨਾਲ ਹੀ ਲਿਖਿਆ ਦਿੰਦੇ ਹਾਂ ਇਹ, ਅਤੇ ਉਹਦੇ ਨਾਲ ਹੀ ਸਾਡਾ ਇਹ ਚੱਲਦਾ ਆ। ਅਤੇ ਤੁਸੀਂ ਇੱਦਾਂ ਸਿੱਧ ਕਰਨਾ ਉੱਦਾਂ ਕਰ ਲਿਓ, ਜਿਹੜੀ ਸਹੀ ਵਿਧੀ ਆ ਉਹ ਇੱਦਾਂ ਕੇਸਰ ਨਾਲ। ਬਾਕੀ ਬੰਦੇ ਦੀ ਆਪਦੀ ਆਵਾਜ਼ 'ਚ ਦਮ ਹੁੰਦਾ ਆ, ਤਾਂ ਉਹਦੇ ਨਾਲ ਤੁਸੀਂ ਇੱਦਾਂ ਮਰਜ਼ੀ ਨੂੰ ਚਲਾ ਸਕਦੇ ਹੋ। ਕੇਸਰ ਦੇ ਸਿੱਧ ਕਰਨਾ ਤੁਸੀਂ ਇੱਕ ਸੌ ਇੱਕ ਵਾਰ ਲਿਖ ਕੇ ਅਤੇ ਆਪਣੇ ਜਿਹੜੇ ਗੁਰਪੀਰ ਨੂੰ ਮੰਨਦੇ ਆ ਉਹਦਾ ਨੌ ਤਸਬੀਹ 'ਤੇ ਤੁਸੀਂ ਕੱਢੀ ਜਾਣਾ, ਇਹਨੂੰ ਅੱਗੇ ਲਿਖ ਕੇ ਰੱਖ ਲੈਣਾ ਹੈ। ਰੱਖ ਕੇ ਤੁਸੀਂ ਸਾਰਿਆਂ 'ਤੇ ਫੂਕ ਮਾਰੀ ਜਾਣੀ ਜਿੰਨੀ ਵਾਰੀ ਤੁਹਾਡੀ ਤਸਬੀਹ ਨਿਕਲੂਗੀ। ਅਤੇ ਇੰਨਾ ਕੁ ਤੁਸੀਂ ਕੰਮ ਕਰਨਾ ਹੈ। ਫਿਰ ਬਾਅਦ 'ਚੋਂ ਤੁਸੀਂ ਨਾ ਇੱਕ ਥੋੜ੍ਹਾ ਜਿਹਾ ਚੌਲਾਂ ਦੀ ਨਿਆਜ ਜਾਂ ਦਲੀਏ ਦੀ ਨਿਆਜ, ਦੋਨਾਂ 'ਚੋਂ ਇੱਕ ਬਣਾ ਲਿਓ। ਬਣਾ ਕੇ ਪੰਜ ਪਤਾਸੇ ਨਾਲ ਲੈ ਲਿਓ। ਲੈ ਕੇ ਤੁਸੀਂ ਥੋੜ੍ਹਾ ਜਿਹਾ ਹਵਨ ਧੂਪ ਪਾਉਣਾ। ਹਵਨ ਧੂਪ ਪਾ ਕੇ ਉੱਤੇ ਜਿਹੜਾ ਇੱਕ ਸੌ ਇੱਕ ਤਵੀਤ ਲਿਖਿਆ ਉਹ ਸਾਰੇ ਹੀ ਉੱਤੇ ਛੁਆ ਲੈਣੇ ਆ ਸਿੱਧੇ ਪਾਸੇ ਨੂੰ ਛੁਆ ਕੇ ਬਸ ਤੁਸੀਂ ਇਹਨਾਂ ਨੂੰ ਬਾਅਦ 'ਚੋਂ ਵਰਤਣਾ ਸ਼ੁਰੂ ਕਰ ਦਿਓ। ਜਿਹੜੇ ਉਹ ਤਵੀਤ ਆ ਉਹ ਭਾਵੇਂ ਤੁਸੀਂ ਆਪਦੇ ਪਰਸਨਲ ਯੂਜ਼ ਲਈ ਰੱਖ ਲਓ, ਬਾਹਰ ਸੰਗਤ ਨੂੰ ਕਿਸੇ ਨੂੰ ਦੇਣਾ ਤੁਸੀਂ ਪੈਨ ਨਾਲ ਲਿਖੇ ਹੋਏ ਦੇਈ ਜਾਓ। ਠੀਕ ਹੈ ਜੀ, ਇਹ ਆਪਣੀ ਆਪਣੀ ਵਿਧੀ ਹੁੰਦੀ ਆ, ਆਪਣੀ ਆਪਣੀ ਥਿਊਰੀ ਹੁੰਦੀ ਆ, ਇਹ ਤੁਸੀਂ ਆਪਣਾ ਦਿਮਾਗ ਆਪ ਵਰਤ ਲਿਓ ਜਿੱਦਾਂ ਵਰਤਣਾ ਆ। ਅਤੇ ਤਵੀਤ ਤੁਹਾਨੂੰ ਵਿੱਚ ਲਿਖਿਆ ਹੋਇਆ ਮਿਲ ਜੂਗਾ ਜਾਂ ਤੁਹਾਨੂੰ ਫਰੰਟ ਦੇ ਉੱਤੇ ਲੋਗੋ 'ਤੇ ਮਿਲਿਆ ਲੱਗ ਜੂਗਾ। ਸੋ ਤੁਸੀਂ ਇਹ ਤਵੀਤ ਨੂੰ ਵਰਤ ਕੇ ਦੇਖੋ, ਬਹੁਤ ਵਧੀਆ ਚੀਜ਼ ਆ। ਇੱਦਾਂ ਦੀਆਂ ਚੀਜ਼ਾਂ ਮੈਂ ਤੁਹਾਡੇ ਲਈ ਹੋਰ ਲੈ ਕੇ ਆਉਂਦਾ ਰਹੂੰਗਾ। ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ ਆਪ ਸਭ ਦਾ ਸਾਡੇ ਨਾਲ ਜੁੜੇ ਰਹਿਣ ਲਈ। ਜੈ ਸਰਕਾਰਾਂ ਦੀ, ਜੈ ਪੀਰਾਂ ਦੀ।